ਤੇ ਜਦੋਂ ਪ੍ਰਭੂ ਨੂੰ ਮਹਿਮਾ ਦਿਓਗੇ ਤੇ ਪ੍ਰਭੂ ਤੁਹਾਨੂੰ ਜਗਤ ਦੇ ਵਿੱਚ ਮਹਿਮਾ ਦੇਵੇਗਾ। ਬੋਲੇ ਹਾਲੇਲੂਇਆ। ਹਾਲੇਲੂਇਆ। ਜ਼ੋਰਦਾਰ ਤਾਲੀ ਪਰਮੇਸ਼ਰ ਦੇ ਲਈ। ਸਭ ਬੋਲੇ ਹਾਲੇਲੂਇਆ। ਹਾਲੇਲੂਇਆ। ਅੱਜ ਸਭ ਆਪਣੀ ਜਗ੍ਹਾ ਤੇ ਬੈਠ ਜਾਵਾਂਗੇ। ਖੁਦਾਵੰਦ ਨੇ ਮੇਰੀ ਜ਼ਿੰਦਗੀ ਦੇ ਵਿੱਚ ਨਾ ਇੱਕ ਬੜੀ ਵੱਡੀ ਗਵਾਹੀ ਬਣਾਈ, ਤੋ ਉਹ ਗਵਾਹੀ ਨੂੰ ਸ਼ੇਅਰ ਕਰਕੇ ਉਸ ਤੋਂ ਬਾਅਦ ਇੱਕ ਹੋਰ ਆਰਾਧਨਾ ਦਾ ਸੌਂਗ ਗਾਵਾਂਗੇ। ਉਸ ਤੋਂ ਬਾਅਦ ਬਾਕੀ ਦਾ ਸਮਾਂ ਖੁਦਾਵੰਦ ਦੇ ਦਾਸ ਦੇ ਹੱਥਾਂ ਵਿੱਚ ਦੇ ਦੇਵਾਂਗੇ। ਮੇਰੀ ਗਵਾਹੀ ਬਹੁਤ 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 ਹੀ ਵੱਡੀ, ਪਰ ਜਸਟ ਦੋ ਜਾਂ ਪੰਜ ਮਿੰਟ ਦੇ ਵਿੱਚ ਹੀ ਖਤਮ ਕਰਾਂਗੇ। ਜਿੱਦਾਂ ਹੀ ਮੈਂ ਹੋਇਆ, ਮੇਰੀ ਮੰਮੀ ਨੇ ਪ੍ਰਭੂ ਦੇ ਨਾਲ ਵਾਅਦਾ ਕਰ ਲਿਆ ਕਿ ਮੈਂ ਇਹਨੂੰ ਆਪਣੀ ਤੇਰੀ ਸੇਵਾ ਦੇ ਲਈ ਦੇ ਦੇਣਾ ਪ੍ਰਭੂ। ਪਰ ਮੇਰਾ ਜਿਹੜਾ ਬਹਿਣ ਖਲੋਣਾ ਉਹ ਬਹੁਤ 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 ਜ਼ਿਆਦਾ ਗਲਤ ਹੋ ਗਿਆ। ਮੈਂ ਲੜਾਈਆਂ ਝਗੜਿਆਂ ਦੇ ਵਿੱਚ ਪੈ ਗਿਆ, ਬਹੁਤ ਜ਼ਿਆਦਾ ਲੜਾਈਆਂ ਮੈਂ ਕੀਤੀਆਂ। ਮਤਲਬ ਸੱਤ ਤੋਂ ਲੈ ਕੇ ਤੇ ਇੱਕ ਵਜੇ ਤੱਕ ਸਕੂਲ ਆਫ ਹੁੰਦਾ ਸੀ ਮੇਰਾ, ਮੈਂ ਡਿਊਟੀ ਕਰਦਾ ਹੁੰਦਾ, ਕਨਵੈਂਟ ਸਕੂਲ ਦੇ ਵਿੱਚ ਪੜ੍ਹਾਉਂਦਾ ਹੁੰਦਾ ਮੈਂ। ਤੋਂ ਇੱਕ ਵਜੇ ਤੋਂ ਲੈ ਕੇ ਤੇ ਬਾਅਦ 'ਚ ਦਿਨ ਦੇ ਚਾਰ ਵਜੇ ਮੈਂ ਆਪਣੇ ਘਰ ਵੜਦਾ ਹੁੰਦਾ। ਸਾਰਾ ਦਿਨ ਲੜਾਈਆਂ ਝਗੜੇ, ਮਤਲਬ ਬਸ ਇੱਦਾਂ ਹੀ। ਐਟ the and ਕੀ ਹੋਇਆ ਕਿ ਇੱਕ ਦਿਨ ਨਾ ਮੇਰੇ ਤੇ ਬੜਾ ਵੱਡਾ ਕੇਸ ਪੈ ਗਿਆ, ਬਹੁਤ ਵੱਡਾ ਹੀ ਕੇਸ ਪੈ ਗਿਆ ਪੁਲਿਸ ਦਾ। ਸੀ ਐਸ ਸਟਾਫ ਪੁਲਿਸ ਮੈਨੂੰ ਫੜਨ ਆਈ, ਤਾਂ ਬੜਾ ਤਗੜਾ ਕਰਕੇ ਕੇਸ ਪੈ ਗਿਆ। ਤੇ ਜਦੋਂ ਉਹ ਕੇਸ ਮੇਰੇ ਉੱਤੇ ਪਿਆ ਤੇ ਉਹ ਇੱਕ ਦਿਨ ਦੇ ਵਿੱਚ ਹੀ ਸਾਰਾ ਰਫਾ ਦਫਾ ਹੋ ਗਿਆ, ਕਿਉਂਕਿ ਵਚਨ 'ਚ ਲਿਖਾ ਹੈ ਕਿ ਮੈਂ ਤੈਨੂੰ ਤੇਰੀ ਮਾਂ ਦੀ ਕੁੱਖ ਵਿੱਚ ਜੰਮਣ ਤੋਂ ਪਹਿਲੇ ਹੀ ਚੁਣਿਆ। ਤੇ ਜਿਹੜੇ ਚੁਣੇ ਹੁੰਦੇ ਆ, ਜਿਨ੍ਹਾਂ ਨੂੰ ਉਹਨੇ ਚੁਣਿਆ ਹੁੰਦਾ, ਜਿਨ੍ਹਾਂ ਨੂੰ ਆਪ ਚੁਣਿਆ ਹੁੰਦਾ ਹੈ, ਉਹ ਫਿਰ ਉਹਨਾਂ ਨੂੰ ਬਲਦੀ ਅੱਗ ਦੀ ਭੱਠੀ ਦੇ ਵਿੱਚੋਂ ਵੀ ਕੱਢ ਲੈਂਦਾ ਹੈ। ਫਿਰ ਇਹ ਪ੍ਰਭੂ ਨੇ ਵਚਨ ਮੇਰੇ ਜੀਵਨ ਦੇ ਉੱਤੇ ਪੂਰਾ ਆਇਆ। ਜਿੱਦਾਂ ਹੀ ਮੈਂ ਸੀ ਐਸ ਸਟਾਫ ਦੇ ਥਾਣੇ ਚੋਂ ਹਾਲੇ ਬਾਹਰ ਹੀ ਨਿਕਲਿਆ, ਮੇਰੇ ਮੰਮੀ ਪਾਪਾ ਮੇਰੇ ਅੱਗੇ ਖਲੋ ਕੇ ਰੋਣ ਲੱਗ ਪਏ। ਰੋ ਕੇ ਕਹਿੰਦੇ ਕਿ ਜਾਂ ਤੇ ਤੂੰ ਘਰੋਂ ਚੱਲ ਜਾ ਤੇ ਜਾਂ ਸਾਨੂੰ ਘਰੋਂ ਕੱਢ ਦੇ। ਜਦੋਂ ਇਹ ਸਭ ਕੁਝ ਹੋਇਆ ਤੇ ਉਹ ਜਿਹੜੇ ਸ਼ਬਦਾਂ ਨੇ ਮੈਨੂੰ ਸੌਣ ਨਹੀਂ ਦਿੱਤਾ, ਬੜਾ ਮਤਲਬ ਖੁਦ ਵੀ ਡਿਪਰੈਸ਼ਨ ਦੇ ਵਿੱਚ ਚਲੇ ਗਿਆ। ਚਲੋ ਇੱਦਾਂ ਕਰਦੇ ਕਰਦੇ ਮੈਂ ਚੁਣਨਾ ਤੇ ਆਪਣੇ ਮਾਂ-ਬਾਪ ਨੂੰ ਹੀ, ਮਾਂ-ਬਾਪ ਨੂੰ ਚੁਣਿਆ, ਸਾਰਾ ਕੁਝ ਮੈਂ ਖਤਮ ਕਰ ਦਿੱਤਾ। ਉਸ ਤੋਂ ਬਾਅਦ ਮੈਂ ਮਿਊਜ਼ਿਕ ਦੇ ਵਿੱਚ ਬਹਿ ਕੇ ਮਿਊਜ਼ਿਕ ਤੋਂ ਕਾਫੀ ਸੱਤ ਅੱਠ ਸਾਲ ਮੈਂ ਉਸਤਾਦ ਲੋਕਾਂ ਦੇ ਕੋਲੋਂ ਸਿੱਖਿਆ। ਉੱਥੋਂ ਮੈਂ ਸਿੱਖ ਕੇ ਤੇ ਫਿਰ ਜੇ ਮੈਂ ਉੱਧਰੋਂ ਹਟਿਆ ਤੇ ਇੱਕ ਹੋਰ ਕੰਮਾਂ 'ਚ ਮੈਂ ਪੈ ਗਿਆ। ਮੈਂ ਦੁਨੀਆ ਦੀ ਕੋਈ ਮੰਦਰ, ਕੋਈ ਮਸਜਿਦ, ਕੋਈ ਦਰਗਾਹ, ਕੋਈ ਕਬਰ ਨਹੀਂ ਛੱਡੀ ਜਿੱਥੇ ਮੈਂ ਨਹੀਂ ਗਾਉਂਦਾ ਹੁੰਦਾ ਸੀ। ਮੈਂ ਬੜਿਆਂ ਥਾਵਾਂ ਤੇ ਗਾਇਆ, ਪਰ ਕੁਛ ਨਹੀਂ ਮੈਨੂੰ ਮਿਲਿਆ ਸਿਵਾਏ ਹਾਰ ਤੋਂ। ਐਟ the and ਇੱਕ ਖੁਦਾਵੰਦ ਦੇ ਦਾਸ ਮੈਨੂੰ ਮਿਲੇ, ਉਹਨਾਂ ਦਾ ਨਾਮ ਹੈ ਪਾਸਟਰ ਪ੍ਰਿੰਸ ਚਮਿਆਰੀ ਤੋਂ ਨੇ, ਸਾਡੀ ਉਧਰਲੀ ਸਾਈਡ ਦੇ ਨੇ। ਉਹ ਮਿਲੇ, ਉਹਨਾਂ ਨੇ ਮੇਰੀ ਕਾਉਂਸਲਿੰਗ ਸ਼ੁਰੂ ਕੀਤੀ, ਉਹਨਾਂ ਨੇ ਪ੍ਰਭੂ ਦੇ ਬਾਰੇ ਮੈਨੂੰ ਦੱਸਿਆ, ਮੇਰਾ ਜੀਵਨ ਬਦਲਿਆ। ਹੌਲੀ ਹੌਲੀ ਬਦਲਦਿਆਂ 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 ਇਹ ਜੀਵਨ ਇਸ ਕਦਰ ਬਦਲਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਦਿਨ ਆਪਣੀ ਸੇਵਾ ਦੇ ਲਈ ਮੈਨੂੰ ਚੁਣ ਲਿਆ। ਔਰ ਜਦੋਂ ਚੁਣਿਆ ਤੇ ਫਿਰ ਪ੍ਰਭੂ ਨੇ ਹਰ ਉਹ ਚੀਜ਼, ਹਰ ਉਹ ਕਮੀ ਮੇਰੇ ਵਿੱਚੋਂ ਕੱਢ ਕੇ ਆਪਣੇ ਪਾਕ ਲਹੂ ਦੇ ਨਾਲ ਧੋਤਾ ਤੇ ਫਿਰ ਮੇਰੇ ਉੱਤੇ ਪ੍ਰਭੂ ਨੇ ਆਪਣੀ ਕਰਮ ਦੀ ਨਿਗਾਹ ਕੀਤੀ ਤੇ ਮੇਰੇ ਜੀਵਨ ਨੂੰ ਬਦਲਿਆ। ਔਰ ਅੱਜ ਪ੍ਰਭੂ ਦਾ ਬੜਾ ਧੰਨਵਾਦ ਹੈ ਕਿ ਖੁਦਾਵੰਦ ਇਸ ਕਦਰ ਮੈਨੂੰ ਇਸਤੇਮਾਲ ਕਰ ਰਿਹਾ ਹੈ ਕਿ ਓਵਰਆਲ ਪੰਜਾਬ ਦੇ ਵਿੱਚ ਪ੍ਰਭੂ ਨੇ ਆਪਣੀ ਮਹਿਮਾ ਲੈ ਲਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਖੁਦਾਵੰਦ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਆਪਣੀ ਮਹਿਮਾ ਲੈਣ ਦੇ ਲਈ ਜਾ ਰਿਹਾ ਹੈ। ਤੋ ਇਹ ਗਵਾਹੀ ਦਾ ਸਾਰਾ ਨਿਚੋੜ ਇਹ ਹੈ ਕਿ ਅਗਰ ਦੇਖੀਏ, ਖੁਦਾਵੰਦ ਮੇਰੇ ਵਰਗੇ ਪਾਪੀ ਨੂੰ, ਇੱਕ ਨਾਚੀਜ਼ ਨੂੰ ਪਾਪ ਦੇ ਵਿੱਚੋਂ ਕੱਢ ਕੇ ਇਸਤੇਮਾਲ ਕਰ ਸਕਦਾ ਹੈ ਤੇ ਸੈਨਾ ਦਾ ਯਹੋਵਾ ਸਭ ਕੁਝ ਕਰ ਸਕਦਾ ਹੈ। ਬਸ ਲੋੜ ਕੀ ਹੁੰਦੀ ਹੈ ਕਿ ਆਪਣਾ ਜੀਵਨ ਉਹਨੂੰ ਦੇਣ ਦੀ। ਦੁਆ ਦੇ ਵਿੱਚ ਕਈ ਵਾਰ ਹੁੰਦਾ ਹੈ ਕਿ ਕਮੀਆਂ ਸਾਡੇ ਅੰਦਰ ਹੁੰਦੀਆਂ ਨੇ ਤੇ ਕਮੀਆਂ ਹੀ ਖੁੱਲ੍ਹ ਕੇ ਪ੍ਰਭੂ ਨੂੰ ਦੱਸਦੇ ਹੀ ਨਹੀਂ। ਅਸਲ 'ਚ ਸਾਨੂੰ ਹਾਲੇ ਤੱਕ ਦੁਆ ਕਰਨੀ ਵੀ ਨਹੀਂ ਆਈ। ਅਸੀਂ ਦੁਆ ਪਤਾ ਕਿੱਦਾਂ ਕਰਨ ਲਈ ਜਾਂਦੇ ਹਾਂ? ਖੁਦਾ ਨੂੰ ਖੁਦਾ ਸਮਝ ਕੇ। ਤੇ ਜਿਸ ਦਿਨ ਖੁਦਾ ਨੂੰ ਬਾਪ ਸਮਝ ਕੇ ਜਾਵਾਂਗੇ ਨਾ, ਤੇ ਅੱਧੇ ਹੱਲ ਵੈਸੇ ਹੀ ਹੋ ਜਾਣਗੇ। ਅਸੀਂ ਜਦੋਂ ਵੀ ਹਨਾ, ਔਰ ਵਚਨ 'ਚ ਵੀ ਲਿਖਿਆ ਨਾ, ਅ, ਪ੍ਰਭੂ ਜਦੋਂ ਚੇਲਿਆਂ ਨੇ ਪ੍ਰਭੂ ਨੂੰ ਕਿਹਾ ਕਿ ਪ੍ਰਭੂ ਜੀ, ਸਾਨੂੰ ਦੁਆ ਕਰਨੀ ਸਿਖਾਓ, ਤੇ ਸਭ ਤੋਂ ਪਹਿਲਾ ਵਰਡ ਪ੍ਰਭੂ ਨੇ ਬੋਲਿਆ, ਜਦੋਂ ਵੀ ਤੂੰ ਦੁਆ ਕਰੇ ਤੇ ਕਹਿ, ਆਏ ਸਾਡੇ ਬਾਪ, ਐ ਹਮਾਰੇ ਬਾਪ, ਹਨਾ, ਪਿਤਾ। ਤੇ ਜਿਸ ਦਿਨ ਤੁਸੀਂ ਪਿਤਾ ਸਮਝ ਕੇ ਜਾਓਗੇ ਨਾ, ਤੇ ਫਿਰ ਖੁਦਾਵੰਦ ਵੀ ਤੁਹਾਨੂੰ ਧੀਆਂ ਪੁੱਤਰਾਂ ਵਾਲਾ ਟਰੀਟ ਕਰੇਗਾ। ਤੇ ਜਦੋਂ ਵੀ ਦੁਆ ਕਰਨੀ ਹੈ, ਇੱਕ ਪਿਤਾ ਦੇ ਸਮਝਣਾ ਕਿ ਪਿਤਾ ਦੇ ਕੋਲ ਚੱਲੇ ਹਾਂ। ਦੇਖੀਏ, ਹੁਣ ਪਾਸਟਰ ਜੀ ਨੇ, ਇਹਨਾਂ ਦੇ ਬੱਚੇ ਨੇ, ਜਦੋਂ ਇਹਨਾਂ ਦੇ ਬੱਚਿਆਂ ਨੂੰ ਕੁਝ ਵੀ ਲੋੜ ਹੁੰਦੀ ਹੈ, ਬੇਝਿਜਕ, ਵਿਦਆਊਟ ਐਨੀ ਹੈਜ਼ਿਟੇਸ਼ਨ ਮੰਗਦੇ ਇਹਨਾਂ ਦੇ ਕੋਲ ਔਰ ਬੜੇ ਅਹ, ਇੱਕ ਰੋਬ ਦੇ ਨਾਲ ਮੰਗਦੇ, ਕਿਉਂਕਿ ਪਿਤਾ ਹੈ। ਤੋ ਇਸੇ ਤਰ੍ਹਾਂ ਉਹ ਸਾਡਾ ਬਾਪ ਹੈ। ਜਦੋਂ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਦੁਆ ਦੇ ਵਿੱਚ ਜਾਣਾ ਹੈ, ਤਾਂ ਉਹ ਉਹ ਨਾ ਉਹ ਉਹ ਬਾਪ ਦੀ ਖਾਸੀਅਤ ਇੱਕ ਅਲੱਗ ਹੈ। ਉਹ ਬਾਪ ਦੀ ਖਾਸੀਅਤ ਪਤਾ ਕੀ ਹੈ? ਤੁਸੀਂ ਜਿੰਨੇ ਮਰਜ਼ੀ ਪਾਪ ਕਰੋ, ਤੁਸੀਂ ਜਿੰਨਾ ਮਰਜ਼ੀ ਘਿਨਾਉਣਾ ਕੰਮ ਕਰੋ, ਘੁਟਨਿਆਂ ਦੇ ਬਲ ਆ ਕੇ ਉਹਦੇ ਕੋਲੋਂ ਮਾਫੀ ਮੰਗ ਲਈ, ਉਹਦਾ ਦਿਲ ਉਸੇ ਵੇਲੇ ਪਿਘਲ ਜਾਂਦਾ। ਗੁੱਸੇ 'ਚ ਬੜਾ ਹੁੰਦਾ ਉਹ, ਪਰ ਉਹਦੇ ਵਿੱਚ ਖਾਸੀਅਤ ਇਹ ਹੈ ਕਿ ਜਿੱਦਾਂ ਹੀ ਤੁਸੀਂ ਉਹਦੇ ਕੋਲ ਗਏ, ਉਹ ਫਿਰ ਕਹਿੰਦਾ, ਚੱਲ ਜਾ, ਤੈਨੂੰ ਮਾਫ ਕੀਤਾ। ਪਰ ਅਸੀਂ ਪਤਾ ਕੀ ਕਰਦੇ ਹਾਂ? ਅਸੀਂ ਵਫਾਦਾਰ ਬਾਪ ਦੇ ਨਾਲ ਬੇਵਫਾਈ ਕਰਦੇ ਰਹਿੰਦੇ ਹਾਂ। ਉਹ ਬੜਾ ਵਫਾਦਾਰ ਪਿਤਾ ਹੈ। ਤੋ ਜਦੋਂ ਵੀ ਤੁਸੀਂ ਦੁਆ ਦੇ ਲਈ ਜਾਣਾ ਹੈ, ਇਹ ਸਮਝ ਕੇ ਜਾਣਾ ਕਿ ਅਸੀਂ ਆਪਣੇ ਬਾਪ ਦੇ ਕੋਲ ਚੱਲੇ ਹਾਂ। ਕਿਉਂਕਿ ਤੁਸੀਂ ਆਪ ਖੁਦ ਮਾਂ-ਬਾਪ ਬੈਠੇ ਹੋ। ਜਦੋਂ ਤੁਹਾਡੇ ਬੱਚੇ ਤੁਹਾਡੇ ਕੋਲੋਂ ਮੰਗਦੇ ਆ ਤੇ ਉਹ ਸੰਗਦੇ ਤੇ ਹੈ ਨਹੀਂ, ਜੋ ਮੂੰਹ ਚ ਆਉਂਦਾ ਉਹ ਕਹਿ ਦਿੰਦੇ ਕਿ ਸਾਨੂੰ ਇਹ ਚਾਹੀਦਾ ਤੇ ਚਾਹੀਦਾ, ਜਿੱਥੋਂ ਮਰਜ਼ੀ ਕਰਕੇ ਦਿਓ। ਇਸੇ ਤਰ੍ਹਾਂ ਦੁਆ ਦੇ ਵਿੱਚ ਖੁਦਾਵੰਦ ਦੇ ਨਾਲ ਐਸਾ ਰਿਲੇਸ਼ਨਸ਼ਿਪ ਬਣਾਏ, ਐਸਾ ਸੰਬੰਧ ਬਣਾਏ, ਜਦੋਂ ਤੁਹਾਡਾ ਔਰ ਬਾਪ ਦਾ ਇੱਕ ਸੱਚੀ ਪਿਤਾ ਵਾਲਾ ਰਿਲੇਸ਼ਨ ਬਣ ਗਿਆ, ਸੰਬੰਧ ਬਣ ਗਿਆ ਨਾ, ਤੁਹਾਡੇ ਘਰਾਂ ਦੇ ਵਿੱਚੋਂ ਕਲੇਸ਼ ਖਤਮ ਹੋ ਜਾਣੇ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਗਰੀਬੀਆਂ, ਕਰਜ਼ੇ, ਲਾਹਨਤਾਂ ਸਭ ਕੁਝ ਖਤਮ ਹੋ ਜਾਣਾ। ਅੱਜ ਤੱਕ ਕਿਉਂ ਨਹੀਂ ਖਤਮ ਹੋ ਰਿਹਾ? ਦੁਆ ਜ਼ਰੂਰ ਕਰਦੇ, ਪਰ ਕਦੀ ਇਹੀ ਆਪਣੀ ਕਮੀ ਦੱਸੀ ਨਹੀਂ ਕਿ ਪਿਤਾ, ਮੇਰੇ ਵਿੱਚ ਵੀ ਕਮੀ ਹੈ, ਮੇਰੇ ਵਿੱਚ ਵੀ ਹਾਲੇ ਬੜੀਆਂ ਕਮੀਆਂ ਨੇ। ਤੋ ਵਚਨ 'ਚ ਲਿਖਾ ਹੈ ਕਿ ਵਚਨ ਚ ਲਿਖਾ, तेरे मांगने से पहले तेरा पिता जानता है तुझे किस चीज की आवश्यकता है। ਤੋ ਉਹਨੂੰ ਤੇ ਸਾਰਾ ਹੀ ਪਤਾ ਹੈ। ਜਿਹਨੂੰ ਸਾਰਾ ਪਤਾ, ਉਹਨੂੰ ਕੀ ਪੁੱਛਣਾ? ਬਸ ਉਹਦੇ ਅੱਗੇ ਜਾ ਕੇ ਗੋਡੇ ਟੇਕ ਕੇ ਆਪਣੇ ਆਪ ਨੂੰ ਸਮਰਪਣ ਕਰ ਦੋ ਕਿ ਪਿਤਾ, ਮੈਂ ਤਾਂ ਕੁਝ ਵੀ ਨਹੀਂ ਹੈ, ਸਭ ਤੂੰ ਹੀ ਤੂੰ ਹੈ। ਤੇ ਜਦੋਂ ਪ੍ਰਭੂ ਨੂੰ ਮਹਿਮਾ ਦਓਗੇ ਤੇ ਪ੍ਰਭੂ ਤੁਹਾਨੂੰ ਜਗਤ ਦੇ ਵਿੱਚ ਮਹਿਮਾ ਦੇਗਾ। ਬੋਲੇ ਹਾਲੇਲੂਇਆ। ਹਾਲੇਲੂਇਆ। ਜ਼ੋਰਦਾਰ ਤਾਲੀ ਪਰਮੇਸ਼ਰ ਦੇ ਲਈ, ਮਹਾਨ ਪਿਤਾ ਦੇ ਲਈ। ਸਭ ਲਗੇ ਹਾਲੇਲੂਇਆ। ਹਾਲੇਲੂਇਆ। ਸਭ ਆਪਣੀ ਜਗ੍ਹਾ ਤੇ ਖੜੇ ਹੋ ਜਾਵਾਂਗੇ ਔਰ ਹੁਣ ਇੱਕ ਬੜਾ ਸਪੈਸ਼ਲ ਟਾਈਮ ਹੈ, ਅਰਾਧਨਾ। ਕੋਈ ਜ਼ਿਆਦਾ ਟਾਈਮ ਨਹੀਂ ਲਵਾਂਗਾ, ਗਿਣਤੀ ਦੇ ਬਸ ਦੋ ਤਿੰਨ ਮਿੰਟ ਹੀ ਆ, ਪਰ ਮੈਂ ਚਾਹੁੰਦਾ ਕਿ ਇਹ ਜਿਹੜੇ ਦੋ ਤਿੰਨ ਮਿੰਟ ਆ ਨਾ, ਇਹ ਆਪਣੀ ਜ਼ਿੰਦਗੀ ਦੇ ਅੱਜ ਪੂਰੇ ਕੀਮਤੀ ਸਮਾਂ ਸਮਝ ਕੇ ਖੁਦਾਵੰਦ ਦੇ ਹੱਥਾਂ ਦੇ ਵਿੱਚ ਦੇ ਦਈਏ, ਕਿਉਂਕਿ ਮੇਰਾ ਈਮਾਨ ਹੈ ਕਿ ਅੱਜ ਪਾਕ ਰੂਹ ਬਹੁਤ ਸਾਰਿਆਂ ਦੇ ਨਾਲ ਗੱਲ ਕਰੇਗਾ ਔਰ ਪਾਕ ਰੂਹ ਦੇ ਨਾਲ ਗੱਲ ਕਰਨ ਦੇ ਲਈ ਸਾਨੂੰ ਆਪਣੇ ਆਪ ਨੂੰ ਤਿਆਰ ਕਰਨਾ ਪੈਣਾ। ਆਈ ਸਭ ਜਿਨ੍ਹਾਂ ਦੇ ਕੋਲ ਹਾਲੇ ਵੀ ਪਵਿੱਤਰ ਆਤਮਾ ਨਹੀਂ ਆਇਆ, ਕਹੇ ਪਵਿੱਤਰ ਆਤਮਾ ਜੀ, ਕਿਉਂਕਿ ਵਚਨ 'ਚ ਲਿਖਾ ਹੈ ਕਿ ਤੂੰ ਮੇਰੇ ਤੋਂ ਅਲੱਗ ਹੋ ਕੇ ਕੁਝ ਵੀ ਨਹੀਂ ਕਰ ਸਕਦਾ। ਮੈਂ ਚਾਹੁੰਦਾ ਸਾਰੇ ਹੀ ਆਪਣੇ ਹੱਥਾਂ ਨੂੰ ਆਸਮਾਨ ਦੀ ਓਰ ਉਠਾਵਾਂਗੇ, ਮੂੰਹਾਂ ਨੂੰ ਖੋਲਾਂਗੇ। ਤੁਸੀਂ ਜੋ ਵੀ ਚਾਹੁੰਦੇ ਹੋ, ਸਭ ਤੋਂ ਪਹਿਲੇ ਆਪਣੇ ਗੁਨਾਹਾਂ ਦਾ ਅੱਜ ਇਕਰਾਰ ਕरें। ਗੁਪਤ ਦੇ ਵਿੱਚ ਕੀਤੇ, ਘਰਾਂ ਦੇ ਵਿੱਚ ਕੀਤੇ, ਆਪਣੀ ਕਮੀਆਂ ਅੱਜ ਸਭ ਖੁਦਾਵੰਦ ਦੇ ਅੱਗੇ ਦੇ ਦੀਜੀਏ, ਕਿਉਂਕਿ ਅਗਰ ਭਰੇ ਭਾਂਡੇ ਤੇ ਭਰੋਗੇ ਤੇ ਉਹ ਡੋਲ ਜਾਏਗਾ। ਆਪਣੇ ਆਪ ਨੂੰ ਸ਼ੂਨਯ ਕਰ ਦਈਏ, ਆਪਣੇ ਆਪ ਨੂੰ ਖਾਲੀ ਕਰ ਦਵਾਂਗੇ। ਕਹੇ ਪਿਤਾ, ਇਹ ਕਮੀਆਂ ਜਿਹੜੀਆਂ ਮੇਰੇ ਅੰਦਰ ਨੇ, ਮੈਂ ਆਪਣੇ ਆਪ ਦੇ ਨਾਲ ਨਹੀਂ ਕੱਢ ਸਕਦਾ, ਪਰ ਪਿਤਾ, ਤੇਰੇ ਰੂਹ ਦੇ ਨਾਲ ਸਭ ਕੁਝ ਹੋ ਸਕਦਾ ਹੈ। ਹਾਂ ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਾਸ ਹੁੰਦਾ ਹੋਇਆ ਇਸ ਗੱਲ ਦੀ ਘੋਸ਼ਣਾ ਕਰਦਾ ਹਾਂ ਕਿ ਮੇਰਾ ਈਮਾਨ ਹੈ, ਮੇਰਾ ਵਿਸ਼ਵਾਸ ਹੈ ਕਿ ਤੁਸੀਂ ਇਸ ਪੂਰੇ ਪੰਡਾਲ ਉੱਤੇ ਆਪਣਾ ਕਬਜ਼ਾ ਕਰ ਲਿਆ ਹੈ। ਮੇਰਾ ਵਿਸ਼ਵਾਸ ਹੈ, ਜਿਸ ਤਰ੍ਹਾਂ ਤੁਸੀਂ ਪੈਂਤੀਕੋਸ ਦੇ ਦਿਨ ਇੱਕ ਸੌ ਵੀਹ ਜਣਿਆਂ ਦੇ ਉੱਤੇ, ਅੱਜ ਸੇਮ ਮਸਹ ਇਹਨਾਂ ਉੱਤੇ ਉਤਰਨ ਵਾਲਾ ਹੈ। ਮੇਰਾ ਈਮਾਨ ਹੈ ਕਿ ਜਿੰਨੇ ਨੌਜਵਾਨ ਇਸ ਜਗ੍ਹਾ ਤੇ ਖੜੇ ਨੇ, ਮੇਰੇ ਪਿਤਾ, ਇਹ ਨੌਜਵਾਨ ਅੱਜ ਰੂਹ ਪਾਕ ਜੀ ਦੇ ਨਾਲ ਭਰ ਜਾਣਗੇ। ਹਾਂ ਪਵਿੱਤਰ ਆਤਮਾ ਜੀ, ਸਾਡੇ ਸਰੀਰਾਂ ਤੇ, ਅੱਖਾਂ ਤੇ, ਸੋਚਾਂ ਤੇ, ਖਿਆਲਾਂ ਦੇ ਉੱਤੇ ਪੂਰਾ ਪੂਰਾ ਆਪਣਾ ਕਬਜ਼ਾ ਕਰ ਲੀਜੀਏ। आएं, ताली के साथ पवित्र आत्मा जी का स्वागत करेंगे। जोरदार ताली लगाएंगे पवित्र आत्मा जी के लिए। ओ सलाम यीशु मसीह के नाम को के पास संतारे से के रे रे रे। ये ना जोर से है और ना ताकत से, तेरे रूह से हो जाएगा।
ये पहाड़ भी मैदान हो जाएगा, ये पहाड़ भी मैदान ਹੋ ਜਾਏਗਾ। ਸੁਣੇ, ਵਚਨ ਫਰਮਾਨ ਕਰਦਾ ਹੈ ਕਿ ਇਹ ਨਾ ਜ਼ੋਰ ਦੇ ਨਾਲ, ਬਲ ਦੇ ਨਾਲ। ਅੱਜ ਹੋ ਸਕਦਾ ਸਾਡੀ ਜ਼ਿੰਦਗੀ ਦੇ ਵਿੱਚ ਬੜੇ ਤਰ੍ਹਾਂ ਦੇ ਪਹਾੜ ਨੇ, ਗਰੀਬੀ ਦੇ, ਲਾਚਾਰੀ ਦੇ, ਵਿਭਚਾਰ ਦੇ, ਲਸਟ ਦੇ, ਪਾਪ ਦੇ, ਕਰਜ਼ਿਆਂ ਦੇ, ਲਾਹਨਤਾਂ ਦੇ। ਪਰ ਖੁਦਾਵੰਦ ਦਾ ਵਚਨ ਮਰਕੁਸ ਗਿਆਰਾਂ ਦੀ ਤੇਈ ਦੇ ਵਿੱਚ ਫਰਮਾਨ ਕਰਦਾ ਹੈ ਕਿ ਜੇ ਤੂੰ ਵਿਸ਼ਵਾਸ ਦੇ ਨਾਲ ਇਸ ਪਹਾੜ ਨੂੰ ਕਹੇ ਕਿ ਉਖੜ ਜਾ ਤੇ ਸਮੁੰਦਰ ਦੇ ਵਿੱਚ ਜਾ ਗਿਰ, ਤੇ ਜਿੰਨਾ ਤੇਰਾ ਵਿਸ਼ਵਾਸ ਹੈ ਉਸਾ ਹੀ ਤੇਰੇ ਨਾਲ ਹੋਵੇਗਾ। ਤਾਂ ਮੈਂ ਚਾਹੁੰਦਾ ਕਿ ਅੱਜ ਆਪਣੇ ਪੂਰੇ ਵਿਸ਼ਵਾਸ ਦੇ ਨਾਲ ਹਰ ਉਹ ਪਹਾੜ ਜਿਹੜਾ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਨਜ਼ਰ ਆ ਰਿਹਾ ਹੈ, ਹੋ ਸਕਦਾ ਕਰਜ਼ੇ, ਗਰੀਬੀ, ਚਾਹੇ ਕੁਝ ਵੀ ਹੈ, ਕੁਝ ਵੀ ਕਿੱਦਾਂ ਦਾ ਵੀ ਪਹਾੜ ਹੈ, ਅੱਜ ਮੈਂ ਵਿਸ਼ਵਾਸ ਕਰਦਾ ਕਿ ਯੀਸ਼ੂਆ ਦੇ ਨਾਮ ਦੇ ਵਿੱਚ ਸਾਰੇ ਮੈਦਾਨ ਹੋ ਜਾਣਗੇ। ਤਾਂ ਆਏ ਇਕਰਾਰ ਕਰਾਂਗੇ ਔਰ ਦੁਸ਼ਟ ਦੀ ਹਰ ਚਾਲ ਦੇ ਉੱਤੇ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਜਿੱਤ ਪਾਵਾਂਗੇ। ਬੋਲੇ ਹਾਲੇਲੂਇਆ, ਹਾਲੇਲੂਇਆ। और ताली के साथ कहेंगे, ये ना जोर से है और ना ताकत से, ये ना ये ना जोर से है और ना ताकत से, तेरे रूह से हो जाएगा, तेरे रूह से हो जाएगा, ये पहाड़ भी मैदान हो जाएगा, ये पहाड़। आए कलीसिया ताली के साथ कहें, तेरे रूह से, तेरे रूह से, तेरे रूह से, तेरे रूह से। यस यस, ताली के साथ पहाड़ को मैदान। यस यस, यीशु के नाम से। जय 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 बोले। ये न जोर से है और ना ताकत से, तेरे रूह से हो जाएगा, तेरे रूह से हो जाएगा, ये पहाड़ भी मैदान हो जाएगा, ये पहाड़ भी मैदान। ये ताली के साथ फिर से यीशु नाम के लिए कहे कहे तेरे रूह से पिता, आज हर दुश्मनी आत्मा यीशु के नाम से हम उखाड़ते हैं। हर रूह की आग पिता एक एक जन से बात करने पाए मेरे पिता, तेरा रूह एक एक जन में जुम्बिश करने दे मेरे पिता। तेरे से, तेरे रूह से, तेरे रूह से खुदा खुदा। सुनिए, एक काम नया तू करेगा, बियाबान में दरिया बहेगा। एक काम नया तू करेगा, बियाबान में दरिया बहेगा। हर दरवाजा जो बंद खुल जाएगा, हर दरवाजा जो बंद खुल जाएगा। सहरा में भी एक राह बन जाएगा, सहरा में भी एक राह बन जाएगा। तेरे रूह से, तेरे रूह से, तेरे रूह से खुदा ताली के साथ, तेरे रूह से, तेरे रूह से, तेरे रूह से खुदा। तेज आंधी का जैसे सन्नाटा, बरसे बादल यूं तेरी वफा का। तेज आंधी का जैसे सन्नाटा, बरसे बादल यूं तेरी वफा का। आसमां ज़मीन पर उतर आएगा, आसमां ज़मीन पर उतर आएगा। सहरा में भी एक राह बन जाएगा। सहरा ताली के साथ, तेरे रूह से, तेरे रूह से, तेरे रूह से, तेरे ताली के साथ यीशु मसीह के नाम को जलाल देते हुए। तेरे रूह से, तेरे रूह से, तेरे रूह से खुदा। ਉਹ ਉੱਡ ਜਾਣਾ ਏ ਅਸੀਂ ਵਿੱਚ ਹਵਾ ਦੇ, ਉੱਡ ਜਾਣਾ ਏ ਅਸੀਂ ਵਿੱਚ ਹਵਾ। ਕਰਾਂਗੇ ਮੁਲਾਕਾਤਾਂ, ਕਰਾਂਗੇ ਮੁਲਾਕਾਤਾਂ ਅਸੀਂ ਨਾਲ ਖੁਦਾ ਦੇ, ਅਸੀਂ ਨਾਲ ਖੁਦਾ ਦੇ। ਉੱਡ ਜਾਣਾ ਏ ਅਸੀਂ ਵਿੱਚ ਹਵਾ ਦੇ, ਉੱਡ ਤੇਰੇ ਰੂਹ ਸੇ, ਤੇਰੇ ਰੂਹ ਸੇ, ਤੇਰੇ ਰੂਹ। ਯਸ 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 ਪਿਤਾ, आज तेरे रूह से ये लोग भर जाए मेरे पिता। हर कठोर मन को पिता तेरे लहू से हम भिगो देते मेरे पिता। अंधकार की दुष्ट आत्मा यीशु के नाम में हम अपने पैरों के नीचे लेकर रौंदते हैं मेरे पिता। ओ यस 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 मेरे पिता, तेरा लहू, तेरे लहू से हमारे पाप धुल चुके मेरे पिता। तेरा रूह हर पहाड़ को मैदान कर देता है मेरे पिता। अंधकार के त्योहार के मैदान ओ Glory, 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 glory to Jesus. आए आए कि इसे रूह से भर जाए। आप खुदावंद की आग इस जगह पर है, खुदावंद की प्रेजेंस इस जगह पर है, आप लोगों पर मौजूद है। Thank you Jesus मेरे पिता। तेरे रूह से, तेरे रूह से, तेरे रूह से खुदा वन खुदा, तेरे रूह से, तेरे रूह से, तेरे रूह से यीशु मसीह, तेरे जैसा है कोई नहीं, तेरे कदमों झुके आसमां और महिमा गाए ज़मीन। आइए सब अपने हाथों को आसमान की ओर उठाते हुए कहेंगे, यस पिता, तेरे जैसा कोई भी नहीं है मेरे पिता, तेरे जैसा महान कोई भी नहीं है पिता, तेरे जैसा भला परमेश्वर कोई भी नहीं है पिता, तेरे जैसा, तेरे से अच्छा और कोई पिता है ही नहीं मेरे पिता। यीशु मसीह कहे तेरे जैसा कोई नहीं है, तेरे चरणों झुके आसमां और महिमा गाए ज़मीन, हम गाए होसन्ना, तू राजा है राजा, तेरी महिमा होवे सदा, तू है प्रभु हमारा खुदा, तू है प्रभु हमारा खुदा, है प्रभु हमारा खुदा।
मैं कुछ भी नहीं हूँ तेरे सिवा, रुआ रुआ। कहे मैं कुछ भी नहीं हूँ, मैं कुछ भी नहीं हूँ तेरे सिवा, रुआ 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 रुआ। मुझे अपनी राहों में चलना सिखा, मसीहा की मानिंद मुझे तू बना। मैं कुछ भी नहीं हूँ तेरे सिवा, रुआ रुआ। आइए खुदावंद के लिए जोरदार तारीफ। यीशु मसीह के नाम में जोरदार तारीफ पवित्र आत्मा के लिए दिलाएं। सारा जलाल, सारी इज्जत, सारी महिमा यीशु मसीह के नाम में है। आमीन। आइए सब अपनी जगह पर बैठ जाएं।